ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਉੱਚ ਪੱਧਰੀ ਬੈਠਕ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤਾਂ ਇਸ ਬੈਠਕ ਦੇ ਵਿੱਚ ਦੇਸ਼ ਦੇ ਰੱਖਿਆ ਮੰਤਰੀ ਮੌਜੂਦ ਨੇ, ਤਿੰਨੋਂ ਫੌਜਾਂ ਦੇ ਮੁਖੀ ਅਤੇ CDS meeting ਦੇ ਵਿੱਚ ਮੌਜੂਦ ਨੇ ਤੇ ਖਾਸ ਤੌਰ ਦੇ ਉੱਤੇ ਰਣਨੀਤੀ ਜਿਹੜੀ ਹੈ ਉਹ ਤੈਅ ਕੀਤੀ ਜਾ ਰਹੀ ਹੈ, ਮੰਥਨ ਕੀਤਾ ਜਾ ਰਿਹਾ ਹੈ। NSA ਵੀ ਇਸ ਬੈਠਕ ਦੇ ਵਿੱਚ ਸ਼ਾਮਲ ਨੇ। ਬੈਠਕ ਦੌਰਾਨ ਮੌਜੂਦਾ ਹਾਲਾਤਾਂ ਦੇ ਉੱਤੇ ਵੀ ਚਰਚਾ ਕੀਤੀ ਜਾ ਰਹੀ ਹੈ। ਤਾਂ ਇੱਕ ਪਾਸੇ Ceasefire ਹੋ ਚੁੱਕਿਆ ਹੈ ਤੇ ਇਸ ਤੋਂ ਬਾਅਦ 12 ਤਰੀਕ ਨੂੰ ਬੈਠਕ ਤੇ ਉਸ ਤੋਂ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਬੈਠਕ ਜਿਹੜੀ ਹੈ ਉਸ ਦੀ ਅਗਵਾਈ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਤਿੰਨੋਂ ਸੈਨਾਵਾਂ ਦੇ ਮੁਖੀ, ਦੇਸ਼ ਦੇ ਰੱਖਿਆ ਮੰਤਰੀ, NSA, CDS ਮੌਜੂਦ ਨੇ। ਤਾਂ ਹਾਈ ਲੈਵਲ ਇਹ ਬੈਠਕ ਜਿਸ ਦੇ ਵਿੱਚ ਰਣਨੀਤੀ ਜਿਹੜੀ ਹੈ ਉਹ ਘੜੀ ਜਾ ਰਹੀ ਹੈ, ਕਿਉਂਕਿ ਖਾਸ ਤੌਰ ਦੇ ਉੱਤੇ Ceasefire ਹੋਇਆ ਤੇ ਉਸ ਤੋਂ ਬਾਅਦ ਲਾਜ਼ਮੀ ਤੌਰ ਦੇ ਉੱਤੇ ਹੈ ਤਾਂ ਪ੍ਰਧਾਨ ਮੰਤਰੀ ਦੇ ਵੱਲੋਂ ਮੌਜੂਦਾ ਹਾਲਾਤਾਂ ਦੇ ਬਾਰੇ ਜਾਣਕਾਰੀ ਲਈ ਜਾ ਰਹੀ ਹੋਏਗੀ। ਕੀ ਕੁਝ ਹੋ ਰਿਹਾ ਹੈ ਬੈਠਕ ਦੇ ਵਿੱਚ, ਇਸ ਬਾਰੇ ਜਾਣਕਾਰੀ ਲਵਾਂਗੇ ਸਾਡੇ ਸਹਿਯੋਗੀ ਹਰਪ੍ਰੀਤ ਸਿੰਘ ਬੰਦੇਸ਼ਾ ਦੇ ਕੋਲੋਂ। ਤਾਂ ਹਰਪ੍ਰੀਤ, ਇਹ ਬੈਠਕ ਹੋ ਰਹੀ ਹੈ, ਅੱਗੇ ਕੀ ਹੋ ਸਕਦਾ ਹੈ?
ਦੇਖੋ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਘਰ ਇਸ ਵੇਲੇ ਇਹ ਮੀਟਿੰਗ ਚੱਲ ਰਹੀ ਹੈ, ਜਿਹਦੇ ਤਿੰਨੇ ਸੈਨਾ ਦੇ ਮੁਖੀ ਜਿਹੜੇ ਨੇ ਉਹ ਮੌਜੂਦ ਨੇ, ਯਾਨੀ ਕਿ ਇੰਡੀਅਨ ਏਅਰ ਫੋਰਸ ਦੇ ਮੁਖੀ ਜਨਰਲ ਦਿਵੇਦੀ ਮੌਜੂਦ ਨੇ, ਇੰਡੀਅਨ ਏਅਰ ਫੋਰਸ ਦੇ ਜਿਹੜੇ ਮੁਖੀ ਨੇ ਅਮਰਪ੍ਰੀਤ ਸਿੰਘ ਉਹ ਮੌਜੂਦ ਨੇ। ਇਸ ਤੋਂ ਇਲਾਵਾ ਇੰਡੀਅਨ ਨੇਵੀ ਦੇ ਜਿਹੜੇ ਐਡਮਿਰਲ ਦਿਨੇਸ਼ ਨੇ ਉਹ ਵੀ ਉਸ ਜਗ੍ਹਾ ਤੇ ਮੌਜੂਦ ਨੇ।
ਜੀ
NSA Ajit Doval ਪਹੁੰਚੇ ਹੋਏ ਨੇ, ਰੱਖਿਆ ਮੰਤਰੀ ਰਾਜਨਾਥ ਸਿੰਘ ਤੇ ਨਾਲ ਹੀ CDS Anil Chauhan, ਇਹ ਸਭ ਲੋਕ ਇਸ ਵੇਲੇ ਉੱਥੇ ਮੌਜੂਦ ਨੇ। ਇਹ ਮੰਨਿਆ ਜਾ ਰਿਹਾ ਹੈ ਕਿ ਕੱਲ ਜਿਸ ਤਰੀਕੇ ਨਾਲ ਦੇਰ ਰਾਤ ਵਾਇਲੇਸ਼ਨ ਕੀਤਾ ਗਿਆ Ceasefire ਦਾ, ਜਿਸ ਤਰੀਕੇ ਨਾਲ ਉਲੰਘਣਾ ਹੋਈ, ਜਿਸ ਤਰੀਕੇ ਨਾਲ ਕੱਲ ਵੀ ਡਰੋਨਸ ਦੀ ਖਬਰ ਆਉਣ ਲੱਗ ਗਈ, ਕੱਲ ਵੀ ਜਿਸ ਤਰੀਕੇ ਨਾਲ ਦੇਰ ਰਾਤ ਵਿਦੇਸ਼ ਮੰਤਰਾਲੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਪੱਖ ਬਿਲਕੁਲ ਸਾਫ਼ ਕਰ ਦਿੱਤਾ ਗਿਆ ਕਿ indianarmy ਜਾਂ ਇੰਡੀਅਨ ਫੋਰਸਸ ਜਿਹੜੀਆਂ ਨੇ ਉਹਨਾਂ ਨੂੰ ਬਿਲਕੁਲ ਫ੍ਰੀ ਹੈਂਡ ਹੈ ਕਿ ਉਹ ਅੱਗੋਂ ਮੂੰਹ ਤੋੜ ਜਵਾਬ ਦੇ ਸਕਦੀਆਂ ਨੇ।
ਹੂੰ ਜੀ
ਹੁਣ ਸਵਾਲ ਵੱਡਾ ਹੈ ਕਿ ਹੁਣ ਅਗਲਾ ਕਦਮ ਕੀ? ਕੀ ਸਰਕਾਰ ਜਿਸ ਤਰੀਕੇ ਨਾਲ ਕੱਲ Ceasefire ਐਲਾਨ ਹੋਇਆ, ਉਹ Ceasefire ਦੇ ਐਲਾਨ ਤੋਂ ਬਾਅਦ ਅਗਲਾ ਕਦਮ ਕੀ ਚੁੱਕੇਗੀ? ਕੱਲ 12 ਵਜੇ ਇੱਕ ਬੈਠਕ, ਯਾਨੀ ਕਿ 12 ਮਈ ਨੂੰ 12 ਵਜੇ ਇੱਕ ਬੈਠਕ ਹੋਏਗੀ, ਤਾਂ ਉਸ ਤੋਂ ਬਾਅਦ ਜਿਹੜੇ ਅਗਲੇ ਜਿਹੜੇ ਕਦਮ ਨੇ ਉਹ ਚੁੱਕੇ ਜਾਣੇ ਨੇ, ਲੇਕਿਨ ਉਸ ਤੋਂ ਪਹਿਲਾਂ ਰਣਨੀਤੀ ਘੜੀ ਜਾਣੀ ਹੈ।
ਹੂੰ
ਪਿਛਲੀਆਂ ਪ੍ਰਤੀਕਿਰਿਆਵਾਂ ਕੀ ਨੇ? ਜਿਸ ਤਰੀਕੇ ਨਾਲ Ceasefire ਹੋਇਆ ਉਸ ਨੂੰ ਲੈ ਕੇ ਵਿਪਕਸ਼ ਲਗਾਤਾਰ ਹੁਣ ਮੰਗ ਕਰ ਰਿਹਾ ਹੈ ਕਿ ਇੱਕ ਸੰਸਦ ਦਾ ਸਪੈਸ਼ਲ ਸੈਸ਼ਨ ਬੁਲਾਇਆ ਜਾਏ ਤੇ ਪ੍ਰਧਾਨ ਮੰਤਰੀ ਉਸ ਦਾ ਜਵਾਬ ਦੇਣ।
ਹੂੰ
ਪ੍ਰਧਾਨ ਮੰਤਰੀ ਨੇ Ceasefire ਦਾ ਐਲਾਨ ਕਿਉਂ ਨਹੀਂ ਕੀਤਾ, ਇਹ ਸਵਾਲ ਚੁੱਕੇ ਜਾਣ ਲੱਗ ਪਏ ਨੇ।
ਹੂੰ
ਇਸ ਕਰਕੇ ਹੁਣ ਸਰਕਾਰ ਇਸ ਦੀ ਸਾਮਰਿਕ, ਕਿਉਂਕਿ ਦੇਖੋ ਪਾਕਿਸਤਾਨ ਹਮੇਸ਼ਾ ਤੋਂ ਇਹ ਕੰਮ ਕਰਦਾ ਆ, ਉਹ ਪਹਿਲਾਂ ਹਾਂ ਕਰਦਾ, ਫਿਰ ਨਾ ਕਰਦਾ, ਉਹ ਹਾਂ ਕਰਕੇ ਫਿਰ ਮੁੱਕਰ ਜਾਂਦਾ। ਇਹ ਇੱਕ ਪੁਰਾਣਾ ਜਿਹੜਾ ਇੱਕ ਉਹਨਾਂ ਦਾ ਟੀਚਾ ਰਿਹਾ ਕਿ ਹਮੇਸ਼ਾ ਤੋਂ ਧੋਖਾ ਦੇਣਾ, ਪਾਕਿਸਤਾਨੀ ਹਾਰ ਕੇ ਜਾਏ ਮੁੜ ਕੇ ਫਿਰ ਆਉਂਦਾ।
ਹੂੰ
ਇਹ ਜਿਹੜੀ ਗੱਲ ਹੈ ਇਹ ਸਾਬਤ ਹੁੰਦੀ ਹੋਈ ਨਜ਼ਰ ਵੀ ਆਈ ਕਿ ਜਿਸ ਤਰੀਕੇ ਦੇ ਨਾਲ ਕੱਲ Ceasefire ਹੋਇਆ ਵੀ, ਉਸ ਤੋਂ ਬਾਅਦ ਵੀ ਬੰਬਾਰਡਮੈਂਟਸ ਦੀਆਂ ਖਬਰਾਂ ਆਈਆਂ, ਉਸ ਤੋਂ ਬਾਅਦ ਵੀ ਡਰੋਨਸ ਦੀਆਂ ਖਬਰਾਂ ਆ ਰਹੀਆਂ ਨੇ।
ਬਿਲਕੁਲ
ਤੇ ਇਸ ਕਰਕੇ ਹੁਣ ਅਗਲੀ ਜਿਹੜੀ ਰਣਨੀਤੀ ਹੈ ਉਹ ਕਿਸ ਤਰੀਕੇ ਨਾਲ ਹੋਏਗੀ, ਕਿਵੇਂ ਅਗਲੇ ਕਦਮ ਚੁੱਕੇ ਜਾਣੇ ਨੇ, ਜਿਹੜੀ ਅਗਲੀ ਗੱਲਬਾਤ ਕੀਤੀ ਜਾਣੀ ਹੈ ਉਹ ਕਿਵੇਂ ਹੋਏਗੀ, ਕੀ ਮੁੱਦਾ ਰਹੇਗਾ ਜੇਕਰ ਅਗਲੀ ਵਾਰੀ ਕੋਈ ਟੈਰਰ ਅਟੈਕ ਹੁੰਦਾ, ਕਿਉਂਕਿ ਭਾਰਤ ਪਹਿਲਾਂ ਹੀ ਇਹ ਗੱਲ ਕਹਿ ਚੁੱਕਿਆ ਹੈ ਕਿ ਜੇਕਰ, ਜਿਹੜੀ ਸੂਤਰਾਂ ਦੇ ਹਵਾਲੇ ਤੋਂ ਖਬਰ ਸੀ ਕਿ ਜੇਕਰ ਸਾਡੇ ਉੱਤੇ ਅਗਲਾ ਕੋਈ ਟੈਰਰ ਅਟੈਕ ਹੁੰਦਾ ਤਾਂ ਉਸ ਨੂੰ ਐਕਟ ਆਫ ਵਾਰ ਮੰਨਿਆ ਜਾਏਗਾ, ਉਸ ਨੂੰ ਮੰਨਿਆ ਜਾਏਗਾ ਕਿ ਸਾਡੇ ਉੱਤੇ ਹਮਲਾ ਹੈ ਤੇ ਅਸੀਂ ਉਸ ਨੂੰ ਉਸੇ ਤਰੀਕੇ ਨਾਲ ਟਰੀਟ ਕਰਾਂਗੇ।
ਜੀ
ਤੇ ਜੇਕਰ ਹੁਣ ਅੱਗੇ ਕੋਈ ਹਮਲਾ ਹੋ ਜਾਂਦਾ ਹੈ, ਅੱਗੇ ਕੋਈ ਟੈਰਰਿਸਟ ਐਕਟੀਵਿਟੀ ਹੋ ਜਾਂਦੀ ਹੈ, ਤੇ ਉਸ ਤੇ ਕਾਰਵਾਈ ਕਿਵੇਂ ਕੀਤੀ ਜਾਏਗੀ, ਇਹ ਬੜਾ ਅਹਿਮ ਰਹੇਗਾ। ਦੇਖੋ, ਜਦੋਂ ਵੀ ਕਿਤੇ ਸ਼ੈਲਿੰਗ ਕੀਤੀ ਜਾਂਦੀ ਹੈ, ਖਾਸ ਤੌਰ ਤੇ LOC ਦੇ ਉੱਤੇ ਜਦੋਂ ਵੀ ਸ਼ੈਲਿੰਗ ਹੁੰਦੀ ਹੈ, ਤੇ ਸ਼ੈਲਿੰਗ ਦੇ ਪਿੱਛੇ ਇੱਕ ਬੜਾ ਵੱਡਾ ਮਕਸਦ ਹੁੰਦਾ ਆਪਣੇ ਲੋਕਾਂ ਨੂੰ ਅੰਦਰ ਵਾੜਨਾ, ਕਿ ਉੱਪਰੋਂ ਸ਼ੈਲਿੰਗ ਕਰਦੇ ਰਹੋ ਤੇ ਥੱਲੇ ਲੋਕਾਂ ਨੂੰ ਅੰਦਰ ਵਾੜ ਦਿਓ, ਯਾਨੀ ਘੁਸਪੈਠ ਕਰਾ ਦਿਓ।
ਜੀ
ਕੱਲ ਜਿਸ ਤਰੀਕੇ ਨਾਲ ਖਬਰਾਂ ਆਈਆਂ ਕਿ ਕੁਝ ਘੁਸਪੈਠ ਦੀਆਂ, ਹਾਲਾਂਕਿ ਆਰਮੀ ਨੇ ਉਹਨੂੰ ਨਕਾਰ ਦਿੱਤਾ, ਲੇਕਿਨ ਪਾਕਿਸਤਾਨ ਦੇ ਉੱਤੇ ਯਕੀਨ ਨਹੀਂ ਕੀਤਾ ਜਾ ਸਕਦਾ।
ਜੀ
ਇਹ ਗੱਲ ਹੁਣ ਬਿਲਕੁਲ ਸਾਫ਼ ਹੁੰਦੀ ਹੋਈ ਨਜ਼ਰ ਆ ਰਹੀ ਹੈ ਤੇ ਇਹ ਪੁਰਾਣੇ ਟਾਈਮ ਤੋਂ ਹੀ ਚੱਲਦੀ ਆ ਰਹੀ ਹੈ।
ਬਿਲਕੁਲ,
ਫਿਲਹਾਲ ਪ੍ਰਧਾਨ ਮੰਤਰੀ ਦੇ ਘਰ ਬੈਠਕ ਚੱਲ ਰਹੀ ਹੈ, ਇੰਤਜ਼ਾਰ ਕਰਨਾ ਹੋਏਗਾ ਕਿ
ਕਿਉਂਕਿ ਹਰਪ੍ਰੀਤ, ਕਿਉਂਕਿ ਗੱਲ ਤਾਂ ਇੱਥੋਂ ਹੀ ਜਿਹੜੀ ਸਾਬਤ ਹੋ ਰਹੀ ਹੈ ਕਿ ਪਹਿਲਾਂ ਥੋੜੀ ਦੇਰ ਪਹਿਲਾਂ ਜਿਹੜਾ Ceasefire ਦਾ ਦੋਵੇਂ ਮੁਲਕ ਰਾਜ਼ੀ ਹੋ ਗਏ ਸੀ, ਠੀਕ 3 3.5 ਘੰਟਿਆਂ ਬਾਅਦ ਅਜਿਹਾ ਕੀ ਹੋਇਆ ਕਿ ਪਾਕਿਸਤਾਨ ਨੇ ਮੁੜ ਤੋਂ Ceasefire ਦੀ ਉਲੰਘਣਾ ਕਰ ਦਿੱਤੀ? ਲਾਜ਼ਮੀ ਤੌਰ ਦੇ ਉੱਤੇ ਭਾਰਤ ਦੀਆਂ ਤਿੰਨੋਂ ਸੈਨਾਵਾਂ ਤੇ ਭਾਰਤ ਸਰਕਾਰ ਪੂਰੇ ਤਰੀਕੇ ਦੇ ਨਾਲ ਚੌਕਸ ਰਹੇਗੀ ਤੇ ਇਸੇ ਨੂੰ ਲੈ ਕੇ ਵੀ ਮੰਥਨ ਲਾਜ਼ਮੀ ਤੌਰ ਦੇ ਉੱਤੇ ਕੀਤਾ ਜਾ ਰਿਹਾ ਹੋਵੇਗਾ ਕਿ ਜੇਕਰ ਮੁੜ ਤੋਂ Ceasefire ਦੀ ਉਲੰਘਣਾ ਹੋਈ ਤਾਂ ਫਿਰ ਕੀ ਜਵਾਬ, ਕੀ ਐਕਸ਼ਨ ਜਿਹੜਾ ਉਹ ਦਿੱਤਾ ਜਾਏਗਾ।
ਦੇਖੋ, ਇਸ ਗੱਲ ਦੇ ਤੇ ਕੋਈ ਦੋ ਰਾਏ ਨਹੀਂ ਹੈਗੀ ਕਿ ਸੈਨਾਵਾਂ ਆਲਰੇਡੀ ਜਿਹੜੀਆਂ ਨੇ ਉਹ ਬਿਲਕੁਲ ਇਸ ਵੇਲੇ ਸਟੈਂਡ ਬਾਏ ਤੇ ਨੇ, ਉਹਨਾਂ ਨੂੰ ਚੁਕੰਨਾ ਰਹਿਣ ਦੀ ਜ਼ਰੂਰਤ ਨਹੀਂ। ਫੋਰਸਸ ਆਲਰੇਡੀ ਚੁਕੰਨੀਆਂ ਨੇ।
ਹੂੰ
ਜੇਕਰ ਕੱਲ ਫੋਰਸਸ ਚੁਕੰਨੀਆਂ ਨਾ ਹੁੰਦੀਆਂ ਤੇ ਜਿਸ ਤਰੀਕੇ ਨਾਲ ਕੱਲ ਦੇਰ ਸ਼ਾਮ ਤੱਕ ਹਰਕਤਾਂ ਸ਼ੁਰੂ ਕੀਤੀਆਂ ਪਾਕਿਸਤਾਨ ਨੇ, ਤਾਂ ਉਹਨਾਂ ਦਾ ਮੂੰਹ ਤੋੜਵਾਂ ਜਵਾਬ ਨਾ ਦਿੱਤਾ ਜਾਂਦਾ। ਉਹ ਕਿਸ ਤਰੀਕੇ ਨਾਲ ਅੱਗੋਂ ਸਾਡੀ ਫੋਰਸਸ ਨੇ ਜਵਾਬ ਦਿੱਤਾ, ਉਸ ਬਿਲਕੁਲ ਬਾਨਗੀ ਸਾਹਮਣੇ ਵੇ। ਇਸ ਕਰਕੇ ਫੋਰਸਸ ਤੈਨਾਤ ਨੇ। ਹੁਣ ਹੈਗੀ ਅਗਲੀ ਰਣਨੀਤੀ। ਦੇਖੋ, ਮਾਮਲਾ ਇੰਟਰਨੈਸ਼ਨਲ ਕਮਿਊਨਿਟੀ ਹੈ, ਇਹਦੇ ਚ ਡੋਨਲਡ ਟਰੰਪ ਵੜ ਗਿਆ, ਉਸਨੇ ਕਿਹਾ ਕਿ ਮੈਂ Ceasefire ਕਰਾਇਆ। ਪਾਕਿਸਤਾਨ ਦੇ ਜਿਹੜੇ ਡਿਪਟੀ PM ਨੇ ਉਹਨਾਂ ਦਾ ਟਵੀਟ ਆ ਗਿਆ। ਜਿਹੜੇ ਵੈਸਟ ਮੁਲਕ ਨੇ ਉਹਨਾਂ ਦਾ ਇਹ ਕਹਿਣਾ ਹੈ ਕਿ ਦੋਵਾਂ ਪਰਮਾਣੂ ਤਾਕਤ ਵਾਲੇ ਮੁਲਕ ਨੇ, ਇਹਨਾਂ ਦਾ ਆਪਸ ਵਿੱਚ ਭਿੜਨਾ ਠੀਕ ਨਹੀਂ, ਇਹ ਜ਼ਰੂਰੀ ਹੈ ਕਿ ਇਹ ਮੁਲਕ ਜਿਹੜੇ ਨੇ ਇਹ ਲੜਾਈ ਵੱਲ ਨਾ ਵਧਣ। ਡੀਐਸਕਲੇਸ਼ਨ ਹੋਣਾ ਵੀ ਜ਼ਰੂਰੀ ਸੀ, ਇਹਦੇ 'ਚ ਕੋਈ ਗਲਤ ਵੀ ਨਹੀਂ, ਲੇਕਿਨ ਪਾਕਿਸਤਾਨ ਦੀ ਹਾਲਤ ਜ਼ਿਆਦਾ ਖਰਾਬ ਹੋਈ। ਦੇਖੋ, ਕੱਲ ਜਿਸ ਤਰੀਕੇ ਦੇ ਨਾਲ ਜਿਹੜੇ ਏਅਰ ਬੇਸ ਉਡਾਏ ਗਏ, ਖਾਸ ਤੌਰ ਤੇ ਜਿਹੜਾ ਨੂਰ ਕਲਾਂ ਦਾ ਜਿਹੜਾ ਬੇਸ ਸੀ, ਇਸ ਤੋਂ ਇਲਾਵਾ ਸੋਰਕੋਟ ਉਡਾਇਆ ਗਿਆ, ਗੁਜਰਾਂਵਾਲੇ 'ਚ ਮਾਰਿਆ ਗਿਆ, ਜਿਹੜੇ ਇਹ ਇਹਨਾਂ ਦੇ ਕੁਝ ਏਅਰ ਬੇਸਿਸ ਹੈਗੇ ਸਨ, ਇਹ ਇਹਨਾਂ ਦੇ ਖਾਸੇ ਬੜੇ ਅਹਿਮ ਏਅਰ ਬੇਸ ਸਨ। ਜਿਹੜਾ ਨੂਰ ਕਲਾਂ ਦਾ ਬੇਸ ਹੈ, ਉੱਥੇ ਮੰਨਿਆ ਜਾਂਦਾ ਹੈ ਕਿ ਇਹਨਾਂ ਦੀ ਜਿਹੜੀ ਨਿਊਕਲੀਅਰ ਫੈਸਿਲਿਟੀ, ਜਿਹੜੀ ਪਰਮਾਣੂ ਦੀ ਫੈਸਿਲਿਟੀ ਹੈ, ਉਹ ਉਸ ਜਗ੍ਹਾ ਤੇ ਮੌਜੂਦ ਸੀ। ਤੇ ਉਸ ਹਮਲੇ ਤੋਂ ਬਾਅਦ ਪਾਕਿਸਤਾਨ ਨੂੰ ਇੱਕ ਗੱਲ ਸਮਝ ਆ ਗਈ ਕਿ ਹੁਣ ਬਚਣਾ ਮੁਸ਼ਕਲ ਹੈ। ਦੂਸਰਾ, ਚੱਕ ਵਾਲੇ ਦਾ ਜਿਹੜਾ ਇਹਨਾਂ ਦਾ ਇੱਕ ਲੌਜਿਸਟਿਕ ਹੈੱਡ ਹੈ, ਜਿੱਥੇ ਕਿ ਇਹ ਲੋਕ PFA ਯਾਨੀ ਪਾਕਿਸਤਾਨ ਏਅਰ ਫੋਰਸ ਜਿਹੜੀ ਹੈ, ਉੱਥੋਂ ਲੌਜਿਸਟਿਕ ਬਹੁਤ ਵੱਡਾ ਕੰਮ ਆਪਣਾ ਸੰਭਾਲਦੀ, ਉੱਥੇ ਇਹਨਾਂ ਦੇ ਹੈਂਗਰਸ ਨੇ, ਉੱਥੇ ਇਹਨਾਂ ਨੂੰ ਮਾਰਿਆ ਗਿਆ।
ਹੂੰ
ਤੇ ਇਸ ਕਰਕੇ ਪਾਕਿਸਤਾਨ ਦੇ ਕੋਲ ਆਪਸ਼ਨ ਨਜ਼ਰ ਨਹੀਂ ਆਉਂਦੇ। ਬੌਖਲਾਹਟ ਪਾਕਿਸਤਾਨ ਨੇ ਜ਼ਰੂਰ Ceasefire ਦੀ ਉਲੰਘਣਾ ਕੀਤੀ ਹੈ।
ਹੂੰ
ਅਜੇ ਵੀ ਕੁਝ ਛਿਟਪੁੱਟ ਦੀਆਂ ਘਟਨਾਵਾਂ ਦੀ ਖਬਰ ਸਾਹਮਣੇ ਆ ਰਹੀ, ਲੇਕਿਨ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਹੁਣ ਸ਼ਾਂਤੀ ਹੈ, ਸਵੇਰ ਤੋਂ ਬਿਲਕੁਲ ਮਾਹੌਲ ਠੀਕ ਹੈ।
ਹੂੰ ਪਰ ਹਰਪ੍ਰੀਤ, ਇੱਕ ਚੀਜ਼ ਇੰਪੋਰਟੈਂਟ ਹੋ ਜਾਂਦੀ ਹੈ, ਕਿਉਂਕਿ ਜਦੋਂ ਬਾਰਡਰ ਟੂ ਬਾਰਡਰ ਜਾਂ ਗਵਾਂਢੀ ਮੁਲਕ ਇੱਕ ਦੂਜੇ ਦੇ ਨਾਲ ਲੜਦੇ ਹੁੰਦੇ ਨੇ, ਇੱਕ ਪਾਸੇ ਜਵਾਬੀ ਕਾਰਵਾਈ ਜਾਂ ਹਮਲਾ ਕੀਤਾ ਜਾਂਦਾ ਹੈ ਤੇ ਦੂਜੇ ਪਾਸੇ ਡਿਪਲੋਮੈਟਿਕ ਤੌਰ ਦੇ ਉੱਤੇ, ਕੂਟਨੀਤਿਕ ਤੌਰ ਦੇ ਉੱਤੇ ਦੁਨੀਆ ਭਰ ਦੇ ਵਿੱਚ ਪਾਕਿਸਤਾਨ ਵਰਗੇ ਮੁਲਕ ਨੂੰ ਜਗਜਾਰ ਕਰਨੀਆਂ, ਉਸ ਦੀਆਂ ਨੀਤੀਆਂ, ਤਾਂ ਅਜਿਹੇ ਦੇ ਵਿੱਚ ਡਿਪਲੋਮੈਟਿਕ ਰਣਨੀਤੀ ਵੀ ਬਹੁਤ ਇੰਪੋਰਟੈਂਟ ਹੋ ਜਾਂਦੀ ਹੈ।
ਲੇਕਿਨ ਇਸੇ ਕਰਕੇ ਹੀ ਪ੍ਰਧਾਨ ਮੰਤਰੀ ਦਾ,
ਤੇ ਅਜਿਹੇ ਦੇ ਵਿੱਚ ਡੋਨਲਡ ਟਰੰਪ ਦੀ ਇੱਕ ਪ੍ਰਤੀਕਿਰਿਆ ਤੁਸੀਂ ਵੇਖੀ ਹੋਏਗੀ, ਕਸ਼ਮੀਰ ਨੂੰ ਲੈ ਕੇ ਡੋਨਲਡ ਟਰੰਪ ਦੇ ਵੱਲੋਂ ਜ਼ਿਕਰ ਕੀਤਾ ਗਿਆ, ਤਾਂ ਲਾਜ਼ਮੀ ਤੌਰ ਦੇ ਉੱਤੇ ਕੂਟਨੀਤਿਕ ਪੱਧਰ ਦੇ ਉੱਤੇ ਵੀ ਭਾਰਤ ਸਰਕਾਰ ਚਾਹੇਗੀ ਕਿ ਪਾਕਿਸਤਾਨ ਨੂੰ ਘੇਰਿਆ ਜਾਏ।
ਦੇਖੋ, ਜਿਹੜੀ ਤੁਸੀਂ ਡਿਪਲੋਮੈਟਿਕ ਗੱਲ ਕਰਦੇ ਹੋ ਜਦੋਂ, ਤੇ ਉਦੋਂ ਸਾਨੂੰ ਇਹ ਪਿਛਲੇ 4, 5, 7 ਦਿਨ ਪਿੱਛੇ ਜਾਣਾ ਪਏਗਾ ਕਿ ਜਦੋਂ ਸਾਡੇ ਜਿਹੜੇ ਵਿਦੇਸ਼ ਮੰਤਰੀ ਨੇ ਐਸ ਜੈਸ਼ੰਕਰ, ਉਹਨਾਂ ਨੇ ਲਗਭਗ 38 ਦੇਸ਼ਾਂ ਦੇ ਇਨਵੋਇਜ਼, ਯਾਨੀ ਕਿ ਜਿਹੜੇ ਐਮਬੈਸਡਰ, ਰਾਜਦੂਤ ਸਨ, ਉਹਨਾਂ ਦੇ ਨਾਲ ਇੱਕ ਮੁਲਾਕਾਤ ਕੀਤੀ। ਇਹ ਮੰਨਿਆ ਜਾ ਰਿਹਾ ਸੀ, ਖਾਸ ਤੌਰ ਤੇ ਯੂਰੋਪੀਅਨ ਯੂਨੀਅਨਸ ਦੇ ਜਿਹੜੇ ਐਮਬੈਸਡਰ ਸਨ, ਵੱਖ-ਵੱਖ ਹੋਰ ਦੇਸ਼ਾਂ ਦੇ ਜਿਹੜੇ ਐਮਬੈਸਡਰ ਜਾਂ ਰਾਜਦੂਤ ਰਹੇ, ਉਹਨਾਂ ਨੇ ਜਦੋਂ ਉਹਨਾਂ ਮੁਲਾਕਾਤ ਕੀਤੀ ਤੇ ਇੱਕ ਕਨਵੇ ਮੈਸੇਜ ਕਰ ਦਿੱਤਾ ਗਿਆ ਸੀ ਕਿ ਭਾਰਤ ਇਸ ਪਹਿਲਗਾਮ ਆਤੰਕੀ ਹਮਲੇ ਦਾ ਮੂੰਹ ਤੋੜ ਜਵਾਬ ਦੇਣ ਜਾ ਰਿਹਾ ਹੈ। ਜੇਕਰ ਤੁਸੀਂ ਇਸ ਅਜੇ ਤੱਕ ਪੂਰੇ ਸਿਨੈਰੀਓ ਹੀ ਦੇਖੋ ਤੇ ਭਾਰਤ ਦੀ ਕਾਰਵਾਈ ਦੇ ਉੱਤੇ ਕਿਸੇ ਨੇ ਵੀ ਸਵਾਲ ਨਹੀਂ ਚੁੱਕੇ।
ਹੂੰ ਹੂੰ
G7 countries ਵੀ ਸਾਹਮਣੇ ਆਈਆਂ, ਉਹਨਾਂ ਦੇ ਜਿਹੜੇ ਐਕਸਟਰਨਲ ਅਫੇਅਰਸ ਮਿਨਿਸਟਰ ਸੀ, ਯਾਨੀ ਕਿ ਵਿਦੇਸ਼ ਮੰਤਰੀ ਸਨ, ਉਹਨਾਂ ਨੇ ਵੀ ਇਸ ਗੱਲ ਦੀ ਸ਼ਲਾਘਾ ਕੀਤੀ ਕਿ ਜਿਹੜਾ ਪਹਿਲਗਾਮ ਹਮਲਾ ਹੋਇਆ ਉਹ ਬਹੁਤ ਮਾੜਾ ਹੈ ਤੇ ਉਸ ਦੀ ਕਾਰਵਾਈ ਹੋ ਰਹੀ ਹੈ। ਤੇ ਭਾਰਤ ਨੇ ਡਿਪਲੋਮੈਟਿਕਲੀ ਤੇ ਪਹਿਲਾਂ ਹੀ ਪਾਕਿਸਤਾਨ ਨੂੰ ਘੇਰ ਲਿਆ ਸੀ। ਸਿਰਫ ਪਾਕਿਸਤਾਨ ਦੇ ਨਾਲ ਜਿਹੜੇ ਖੜੇ ਮੁਲਕ ਨਜ਼ਰ ਆਉਂਦੇ ਨੇ, ਟਰਕੀ ਖੜਾ ਨਜ਼ਰ ਆਇਆ ਕਿਉਂਕਿ ਟਰਕੀ ਨੇ ਸਮਾਨ ਭੇਜਿਆ।
ਹੂੰ
ਜ਼ਾਹਿਰ ਤੌਰ ਤੇ ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਸੀ ਕਿ ਟਰਕੀ ਸਪੋਰਟ ਕਰ ਰਿਹਾ।
ਹੂੰ
ਟਰਕੀ ਨੇ ਹਾਲਾਂਕਿ ਕੱਲ ਉਹਨਾਂ ਨੇ ਵੀ Ceasefire ਦਾ ਸਵਾਗਤ ਕੀਤਾ ਕਿ ਦੋਵਾਂ ਮੁਲਕਾਂ ਦੇ ਵਿੱਚ ਹੋਇਆ। ਤੇ ਚਾਈਨਾ, ਜ਼ਾਹਿਰ ਤੌਰ ਤੇ ਚਾਈਨਾ ਦਾ ਹਮੇਸ਼ਾ ਤੋਂ ਇੱਕ ਸੌਫਟ ਕਾਰਨਰ ਰਿਹਾ ਪਾਕਿਸਤਾਨ ਨੂੰ ਲੈ ਕੇ।
ਹੂੰ
ਇਹਨਾਂ ਹਾਲਾਤਾਂ ਦੇ ਵਿੱਚ ਡਿਪਲੋਮੈਟਿਕਲੀ ਭਾਰਤ ਪਹਿਲਾਂ ਹੀ ਘੇਰ ਕੇ ਰੱਖਿਆ ਹੋਇਆ ਸੀ। ਦੂਸਰੀ ਅਹਿਮ ਚੀਜ਼, ਇਕਨੋਮਿਕਲੀ ਪਾਕਿਸਤਾਨ ਦੀ ਉਹ ਹਾਲਾਤ ਨਹੀਂ ਹੈਗੇ ਕਿ ਪਾਕਿਸਤਾਨ ਲੰਬੀ ਲੜਾਈ ਲੜ ਸਕੇ। ਪਾਕਿਸਤਾਨ 2 ਦਿਨਾਂ ਦੇ ਜੰਗ ਦੇ ਵਿੱਚ ਹੀ ਪਾਕਿਸਤਾਨ ਨੂੰ IMF ਦੇ ਸਾਹਮਣੇ ਖੜੇ ਹੋਣਾ ਪੈ ਗਿਆ ਕਿ ਸਾਨੂੰ ਪੈਸੇ ਦਿਓ, ਸਾਡੇ ਕੋਲ ਪੈਸੇ ਮੁੱਕ ਰਹੇ ਨੇ।
ਹੂੰ
ਹਾਲਾਂਕਿ ਬਾਅਦ ਚ ਉਹਨਾਂ ਨੇ ਟਵੀਟ ਕਰਕੇ ਇਹ ਗੱਲ ਕਹੀ ਕਿ ਇਹ ਅਕਾਊਂਟ ਹੈਕ ਹੋ ਗਿਆ, ਲੇਕਿਨ ਸੱਚਾਈ ਸਾਹਮਣੇ ਆਈ ਕਿ IMF ਵੱਲੋਂ ਉਹਨਾਂ ਨੂੰ ਪੈਸੇ ਦਿੱਤੇ ਜਾ ਰਹੇ ਨੇ। ਤੇ ਇਸ ਕਰਕੇ ਇਕਨੋਮਿਕਲੀ ਜਾਂ ਡਿਪਲੋਮੈਟਿਕਲੀ ਪਾਕਿਸਤਾਨ ਬਿਲਕੁਲ ਆਪਣੇ ਹਾਸ਼ੀਏ ਤੇ ਸੀ।
ਹੂੰ
ਪਾਕਿਸਤਾਨ ਕੋਲ ਜ਼ਿਆਦਾ ਆਪਸ਼ਨ ਨਜ਼ਰ ਨਹੀਂ ਸੀ ਆਉਂਦੇ ਤੇ ਇਸ ਕਰਕੇ Ceasefire ਡੀਐਸਕਲੇਟ ਕਰਨਾ ਦੋਵਾਂ ਪਾਸਿਓਂ ਜ਼ਰੂਰੀ ਸੀ। ਭਾਰਤ ਲੜ ਸਕਦਾ ਸੀ, ਲੰਬਾ ਲੜ ਸਕਦਾ ਸੀ, ਲੇਕਿਨ ਸਾਡੇ ਵੀ ਨੁਕਸਾਨ ਹੋਣ ਦੇ ਚਾਂਸਸ ਸਨ। ਅਸੀਂ ਖੁਦ ਦੇਖ ਰਹੇ ਹਾਂ ਕਿ ਪੰਜਾਬ 'ਚ ਕੀ ਹਾਲਾਤ ਸੀ, J&K 'ਚ ਕੀ ਹਾਲਾਤ ਸੀ, ਰਾਜਸਥਾਨ 'ਚ ਕੀ ਹਾਲਾਤ ਸੀ।
ਬਿਲਕੁਲ। ਹੂੰ
ਜੇਕਰ ਸਿਰਸਾ ਤੱਕ ਮਿਜ਼ਾਈਲ ਉਹਨਾਂ ਨੇ ਇੰਟਰਸੈਪਟ ਕੀਤੀ ਤਾਂ ਦਿੱਲੀ ਵੀ ਆ ਸਕਦੀ ਸੀ, ਕਿਉਂਕਿ ਉਹਦਾ ਟਾਰਗੇਟ ਦਿੱਲੀ ਦੱਸਿਆ ਜਾ ਰਿਹਾ ਸੀ।
ਬਿਲਕੁਲ ਜੀ।
ਇਸ ਕਰਕੇ ਨੁਕਸਾਨ ਦੋਵਾਂ ਪਾਸੇ ਸੀ, ਲੇਕਿਨ ਭਾਰਤ ਥੋੜੀ ਜੀ ਇਸ ਤੋਂ ਐਜ ਰੱਖਦਾ, ਭਾਰਤ ਜ਼ਿਆਦਾ ਐਜ ਰੱਖਦਾ। ਮੈਂ ਗਲਤ ਕਹਿ ਗਿਆ, ਥੋੜਾ ਜਿਹਾ ਨਹੀਂ, ਭਾਰਤ ਜ਼ਿਆਦਾ ਐਜ ਰੱਖਦਾ।
ਹਰਪ੍ਰੀਤ, ਇਸ ਦੇ ਵਿੱਚ ਇੱਕ ਚੀਜ਼ ਬੇਹੱਦ ਜ਼ਿਆਦਾ ਇੰਪੋਰਟੈਂਟ ਹੈ ਇੰਟਰਨੈਸ਼ਨਲ ਲੈਵਲ ਦੇ ਉੱਤੇ।
ਜਿਹੜੀਆਂ
ਪਾਕਿਸਤਾਨ ਦੇ ਵਿਦੇਸ਼ ਮੰਤਰੀ ਇਸ਼ਾਕ ਡਾਰ ਦਾ ਇਹ ਪ੍ਰਤੀਕਰਮ ਕੱਲ ਵੇਖਣ ਨੂੰ ਮਿਲਿਆ। ਉਹ ਖੁੱਲ੍ਹ ਕੇ ਕਹਿ ਰਹੇ ਨੇ ਕਿ ਚੀਨ ਸਾਡੇ ਨਾਲ ਹੈ। ਹਾਲਾਂਕਿ ਉਸ ਵਕਤ ਇਹ ਪ੍ਰਤੀਕਿਰਿਆ ਵੇਖਣ ਨੂੰ ਮਿਲੀ ਜਦੋਂ ਡੋਨਲਡ ਟਰੰਪ ਨੇ ਪ੍ਰਤੀਕਿਰਿਆ ਦਿੱਤੀ ਸੀ ਕਿ ਦੋਵੇਂ ਮੁਲਕ Ceasefire ਦੇ ਲਈ ਰਾਜ਼ੀ ਹੋਏ ਨੇ। ਇੱਕ ਪਾਸੇ ਅਮਰੀਕਾ ਤੇ ਦੂਜੇ ਪਾਸੇ ਚਾਈਨਾ, ਦੋਵੇਂ ਇੱਕ ਦੂਜੇ ਨੂੰ ਟੱਕਰ ਦੇ ਰਹੇ ਨੇ, ਦੋਵੇਂ ਕਹਿ ਰਹੇ ਨੇ ਕਿ ਅਸੀਂ ਸੁਪਰ ਪਾਵਰ ਨੇ। ਤਾਂ ਅਜਿਹੇ ਮੌਕੇ ਦੇ ਉੱਤੇ ਜਦੋਂ ਪਾਕਿਸਤਾਨ ਕਹਿ ਰਿਹਾ ਕਿ ਚੀਨ ਸਾਡੇ ਨਾਲ ਹੈ ਤੇ ਅਮਰੀਕਾ ਦੇ ਵੱਲੋਂ ਵਿਚੋਲਗੀ ਕਰਕੇ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹ ਜਿਹੜਾ ਮਸਲਾ ਉਹ ਹੱਲ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਸ ਨੂੰ ਕਿਵੇਂ ਵੇਖਦੇ ਹੋ?
ਦੇਖੋ, ਅਮਰੀਕਾ ਨੂੰ ਪਹਿਲਾਂ ਜੇਕਰ ਆਪਾਂ ਗੱਲ ਕਰੀਏ ਅਮਰੀਕਾ ਦੀ, ਤੇ ਅਮਰੀਕਾ ਵਾਸਤੇ ਪਾਕਿਸਤਾਨ ਬੜਾ ਇੰਪੋਰਟੈਂਟ ਹੈ। ਉਹਦੇ ਤੁਹਾਨੂੰ ਕਾਰਨ ਸਮਝਣਾ ਪਏਗਾ। ਜੇ ਪਾਕਿਸਤਾਨ ਅਮਰੀਕਾ ਨੂੰ ਬੇਸ ਚਾਹੀਦੇ ਨੇ, ਚਾਹੇ ਉਹ ਨੇਵਲ ਬੇਸ ਹੋਣ, ਏਅਰ ਬੇਸ ਹੋਣ, ਆਰਮੀ ਬੇਸ ਹੋਣ, ਪਾਕਿਸਤਾਨ ਉਹਨੂੰ ਦਿੰਦਾ ਹੈ, ਕਿਉਂਕਿ ਉਹਨੇ ਇੱਥੇ ਹੀ ਬੈਠ ਕੇ ਅਫਗਾਨਿਸਤਾਨ, ਈਰਾਨ ਤੱਕ ਆਪਣੀ ਮਾਰ ਰੱਖਣੀ ਹੈ। ਬੇਸਿਕਲੀ ਸਾਊਥ ਏਸ਼ੀਆ 'ਚ ਉਹਨੇ ਆਪਣਾ ਜੇਕਰ ਪ੍ਰੈਜ਼ੈਂਸ ਰੱਖਣੀ ਹੈ ਤਾਂ ਪਾਕਿਸਤਾਨ ਉਹਦਾ ਇੱਕ ਵੱਡਾ ਅਲਾਈ ਹੈ। ਇਸ ਮਾਮਲੇ ਦੇ ਵਿੱਚ ਉਹ ਬੜਾ ਜ਼ਰੂਰੀ ਹੋ ਜਾਂਦਾ ਹੈ। ਚਾਈਨਾ ਕੋਲੋਂ ਜਾ ਨਹੀਂ ਸਕਦਾ, ਰਸ਼ੀਆ ਕੋਲੋਂ ਜਾ ਨਹੀਂ ਸਕਦਾ, ਤਾਂ ਉਹਦੇ ਕੋਲ ਫਿਰ ਬਚਦਾ ਸਿਰਫ ਪਾਕਿਸਤਾਨ ਹੈ। ਹਿੰਦੁਸਤਾਨ ਨੇ ਕਦੀ ਇਹੋ ਜਿਹਾ ਕੰਮ ਕੀਤਾ ਨਹੀਂ। ਅਸੀਂ ਕਦੀ ਵੀ ਆਪਣੇ ਬੇਸ ਜਾਂ ਆਪਣੇ ਨੇਵਲ ਬੇਸ ਇਹਨਾਂ ਨੂੰ ਇਸਤੇਮਾਲ ਕਰਨ ਲਈ ਨਹੀਂ ਦਿੱਤੇ। ਪਾਕਿਸਤਾਨ ਦਿੰਦਾ ਰਿਹਾ, ਕਿਉਂਕਿ ਪਾਕਿਸਤਾਨ ਪੈਸੇ ਲੈਂਦਾ ਰਿਹਾ। ਇਸ ਕਰਕੇ ਸਾਮਰਿਕ ਤੌਰ ਤੇ ਜੇਕਰ ਇਸ ਨੂੰ ਆਪਾਂ ਜਾਣੀ ਸਮਝੀਏ ਤੇ ਬੜਾ ਇੰਪੋਰਟੈਂਟ ਅਲਾਈ ਹੋ ਜਾਂਦਾ ਅਮਰੀਕਾ ਵਾਸਤੇ। ਲੇਕਿਨ ਹਿੰਦੁਸਤਾਨ ਦੀ ਹੁਣ ਮੈਂ ਗੱਲ ਕਰਾਂ, ਹਿੰਦੁਸਤਾਨ ਐਮਰਜਿੰਗ ਕੰਟਰੀ ਹੈ, ਅਸੀਂ ਐਮਰਜਿੰਗ ਪਾਵਰ ਹਾਂ, ਸਾਡਾ ਬਾਜ਼ਾਰ ਬਹੁਤ ਵੱਡਾ ਹੈ। ਜੇਕਰ ਅਮਰੀਕਾ ਸਾਡੇ ਉਲਟ ਜਾਂਦਾ ਤਾਂ ਅਮਰੀਕਾ ਨੂੰ ਸਾਡੀ ਲੋੜ ਅੱਜ ਦੀ ਤਰੀਕ 'ਚ ਜ਼ਿਆਦਾ ਹੈ। ਸਾਨੂੰ ਵੀ ਲੋੜ ਹੈਗੀ, ਲੇਕਿਨ ਅਮਰੀਕਾ ਨੂੰ ਲੋੜ ਜ਼ਿਆਦਾ ਹੈ। ਦੂਸਰੇ ਪਾਸੇ ਅਮਰੀਕਾ ਚਾਈਨਾ ਕੋਲ ਨਹੀਂ ਜਾ ਸਕਦਾ, ਕਿਉਂਕਿ ਚਾਈਨਾ ਦੀ ਤਾਂ ਉਹਨਾਂ ਦੀ ਪਹਿਲਾਂ ਹੀ ਟ੍ਰੇਡ ਵਾਰ ਚੱਲ ਰਹੀ ਹੈ। ਚਾਈਨਾ ਬਿਲਕੁਲ ਅਪੋਜ਼ਿਟ ਚੱਲਦਾ ਹੈ ਅਮਰੀਕਾ ਦੇ। ਰਸ਼ੀਆ ਇੰਡੀਆ ਦਾ ਅਲਾਈ ਰਿਹਾ ਹੈ, ਇੰਡੀਆ ਦਾ ਅਲਾਈ ਹੈ। ਤੇ ਇੱਕ ਸਭ ਤੋਂ ਅਹਿਮ ਚੀਜ਼ ਕਿ ਜਦੋਂ ਰਸ਼ੀਆ ਯੂਕਰੇਨ ਵਾਰ ਹੋਇਆ, ਉਸ ਦੌਰਾਨ ਰਸ਼ੀਆ ਦੇ ਉੱਤੇ ਪੂਰੀ ਦੁਨੀਆ ਵੱਲੋਂ ਪ੍ਰਤੀਬੰਧ ਲਾਉਣ ਦੀ ਗੱਲ ਕੀਤੀ ਗਈ ਕਿ ਉਸ ਕੋਲੋਂ ਤੁਸੀਂ ਕੱਚਾ ਤੇਲ ਨਾ ਖਰੀਦੋ, ਉਸ ਤੇ ਤਮਾਮ ਦਾਅਵੇ ਹੋਏ, ਲੇਕਿਨ ਭਾਰਤ ਨੇ ਆਪਣੀ ਡਿਪਲੋਮੈਟਿਕ ਚੈਨਲਸ ਨੂੰ ਖੁੱਲਾ ਰੱਖਿਆ ਤੇ ਰਸ਼ੀਆ ਕੋਲੋਂ ਅਸੀਂ ਤੇਲ ਖਰੀਦਦੇ ਗਏ। ਸ਼ਾਇਦ ਉਹੀ ਸਾਡਾ ਇੱਕ ਬੜਾ ਵੱਡਾ ਅਲਾਈ ਬਣ ਕੇ ਨਿਕਲ ਕੇ ਸਾਹਮਣੇ ਆਇਆ, ਜਿਸ ਤਰੀਕੇ ਦੇ ਪੁਤਿਨ ਦੇ ਬਿਆਨ ਸਾਹਮਣੇ ਆਏ। ਇਸ ਕਰਕੇ ਚਾਈਨਾ ਤੇ ਅਮਰੀਕਾ ਇਹ ਜ਼ਾਹਿਰ ਤੌਰ ਤੇ ਇਕੱਠੇ ਨਹੀਂ ਹੋ ਸਕਦੇ। ਲੇਕਿਨ ਜਦੋਂ ਪਾਕਿਸਤਾਨ ਨੂੰ ਸਪੋਰਟ ਕਰਨ ਦੀ ਗੱਲ ਆਉਂਦੀ ਏ ਤੇ ਨਾ ਤੇ ਅਮਰੀਕਾ ਪਾਕਿਸਤਾਨ ਨੂੰ ਖੁੱਲੇ ਤੌਰ ਤੇ ਕਹਿੰਦਾ ਕਿ ਤੁਸੀਂ ਟੈਰਰ ਸਟੇਟ ਹੋ, ਤੁਸੀਂ ਅੱਤਵਾਦ ਨੂੰ ਵਧਾਵਾ ਦਿੰਦੇ ਹੋ। ਇਹ ਕਹਿੰਦੇ ਨੇ ਕਿ ਦੋਵੇਂ ਵੱਡੇ ਮੁਲਕ ਨੇ, ਇਹਨਾਂ ਨੂੰ ਸ਼ਾਂਤੀ ਨਾਲ ਬਹਿਣਾ ਚਾਹੀਦਾ ਹੈ। ਇਸ ਕਰਕੇ ਅਮਰੀਕਾ ਆਪਣੀ ਜਿਹੜੀ ਡੁਅਲ ਪਾਲਿਸੀ ਹੈ, ਉਸ ਦੇ ਚੱਲਦਿਆਂ ਇਸ ਤਰੀਕੇ ਦੀ ਰਾਜਨੀਤੀ ਕਰਦਾ ਹੈ ਕਿ ਦੋਵਾਂ ਦੇ ਨਾਲ ਬਣਾ ਕੇ ਰੱਖੀ ਜਾਏ। ਲੇਕਿਨ ਸਾਨੂੰ ਸਮਝਣਾ ਪਏਗਾ ਕਿ ਸਾਡਾ ਯਕੀਨ ਕਿਸੇ ਦੇ ਉੱਤੇ ਨਹੀਂ ਕੀਤਾ ਜਾ ਸਕਦਾ, ਖਾਸ ਤੌਰ ਤੇ ਜਦੋਂ ਹਾਲਾਤ ਇਹੋ ਜਿਹੇ ਹੋਣ ਜਦੋਂ ਸਾਨੂੰ ਚਾਰੋਂ ਪਾਸਿਓਂ ਘੇਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੋਵੇ। ਇੱਕ ਪਾਸੇ ਸਾਨੂੰ ਚਾਈਨਾ ਘੇਰ ਰਿਹਾ ਹੋਵੇ, ਦੂਸਰੇ ਪਾਸੇ ਸਾਨੂੰ ਪਾਕਿਸਤਾਨ ਘੇਰ ਕੇ ਬੈਠਾ ਹੈ। ਬੰਗਲਾਦੇਸ਼ ਨਾਲ ਵੀ ਅੱਜਕੱਲ ਹਾਲਾਤ ਜਿਹੜੇ ਨੇ ਉੱਥੇ ਵੀ ਖਰਾਬ ਨੇ। ਤੇ ਇਹਨਾਂ ਹਾਲਾਤਾਂ ਜਿਹੜੇ ਡਿਪਲੋਮੈਟਿਕ ਚੈਨਲਸ ਨੇ ਉਹ ਬੜੇ ਇੰਪੋਰਟੈਂਟ ਹੋ ਜਾਂਦੇ ਨੇ, ਤੇ ਉਹਨਾਂ ਹਾਲਾਤਾਂ 'ਚ ਪ੍ਰਧਾਨ ਮੰਤਰੀ ਦੀ ਇਹ ਬੈਠਕ ਆਪਣੇ ਆਪ 'ਚ ਬਹੁਤ ਅਹਿਮ ਹੋ ਜਾਂਦੀ ਹੈ।
ਜੀ ਹਰਪ੍ਰੀਤ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਫਿਲਹਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਸ ਉੱਚ ਪੱਧਰੀ ਬੈਠਕ ਦੀ ਅਗਵਾਈ ਕਰ ਰਹੇ ਨੇ ਤੇ ਮੌਜੂਦਾ ਹਾਲਾਤਾਂ ਨੂੰ ਲੈ ਕੇ ਜਾਣਕਾਰੀ ਲਈ ਜਾ ਰਹੀ ਹੈ।